ਉਹ ਫਿਰਦਾ ਝੀਂਗਾ, ਉਹ ਫਿਰਦਾ।
ਆ ਲੈ ਜਾਓ ਬਈ ਇਹ ਚ।
ਹਾਂਜੀ ਦੋਸਤੋ, ਸਾਰਿਆਂ ਦਾ ਆਪਣੇ ਪੇਜ ਤੇ ਸਵਾਗਤ ਆ। ਤੇ ਅੱਜ ਦਾ ਜਿਹੜਾ ਵਲੌਗ ਆ ਉਹ ਬਹੁਤ ਖਾਸ ਰਹਿਣ ਵਾਲਾ। ਤੇ ਉਹਦੇ 'ਚ ਮੇਨ ਚੱਕਰ ਇਹ ਆ ਵੀ ਆਪਣਾ ਅੱਜ ਝੀਂਗੇ ਦਾ ਬੱਚਾ ਸ਼ਾਮ ਨੂੰ ਪਹੁੰਚ ਜੂਗਾ ਤੇ ਉਹਦੀ ਅੱਜ ਆਪਾਂ ਸਟਾਕਿੰਗ ਕਰਾਂਗੇ। ਉਹ ਕਿਵੇਂ ਹੁੰਦਾ ਬੱਚਾ, ਕਿੱਦਾਂ ਆਉਂਦਾ, ਕੀਹਤੇ ਆਉਂਦਾ, ਉਹ ਤੋਂ ਆਪਾਂ ਤੁਹਾਨੂੰ ਵੀਡੀਓ 'ਚ ਸਾਰਾ ਦੱਸਾਂਗੇ। ਜੋ ਦਿੱਲੀ ਤੱਕ ਬੱਚਾ ਆਉਂਦਾ ਉਹ ਫਲਾਈਟ ਤੇ ਆਉਂਦਾ, ਦਿੱਲੀ ਤੋਂ ਅੱਗੇ ਟਰਾਂਸਪੋਰਟ ਤੇ ਆਉਂਦਾਗਾ। ਲਗਭਗ ਬੱਚਾ ਉੱਥੋਂ ਚੱਲ ਪਿਆ ਤੇ ਕੁਝ ਟਾਈਮ 'ਚ ਇੱਥੇ ਪਹੁੰਚ ਜੂਗਾ। ਤੇ ਉਹ ਕਿਵੇਂ ਪੌਂਡ 'ਚ ਆਪਾਂ ਸਟਾਕ ਕਰਨਾ, ਕੀ ਸਹੀ ਉਹਦਾ ਸਟਾਕ ਕਰਨ ਦਾ ਪ੍ਰੋਸੀਜਰ ਆ, ਉਹ ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ। ਫਿਲਹਾਲ ਆਪਣੇ ਬੰਦੇ ਉਧਰ ਟੈਂਕੀਆਂ ਸਾਫ਼ ਕਰ ਰਹੇ ਆ ਜਿਨ੍ਹਾਂ 'ਚ ਆਪਾਂ ਬੱਚਾ ਸਟਾਕ ਕਰਕੇ ਤੇ ਪੌਂਡ 'ਚ ਛੱਡਾਂਗੇ। ਤੇ ਦੂਜੇ ਪਾਸੇ ਥੋੜ੍ਹੀ ਮੋਟੀਆਂ ਦਵਾਈਆਂ ਦਾ ਕੰਮ ਚੱਲ ਰਿਹਾਗਾ। ਤੇ ਬਾਕੀ ਆਪਾਂ ਤੁਹਾਨੂੰ ਨਾਲ ਨਾਲ ਸਾਰਾ ਦਿਖਾਵਾਂਗੇ ਐਤਕੀਂ, ਤੇ ਆਪਣੀ ਵੀਡੀਓ ਨਾਲ ਬਣੇ ਰਹੋ। ਲਓ ਜੀ, ਝੀਂਗੇ ਦੇ ਬੱਚੇ ਵਾਲੀ ਗੱਡੀ ਥੋੜ੍ਹੇ ਟਾਈਮ ਤੱਕ ਪਹੁੰਚਣ ਵਾਲੀ ਆ ਤੇ ਆਕਸੀਜਨ ਦਾ ਪ੍ਰਬੰਧ ਹੋ ਗਿਆ ਤੇ ਟੈਂਕੀਆਂ ਟੂੰਕੀਆਂ ਨੇੜੇ ਹੋ ਗਈਆਂ ਤੇ ਲਾਈਟ ਲਗਾ ਲਈ। ਇੱਥੇ ਕਰਾਂਗੇ ਸਟਾਕਿੰਗ। ਤੇ ਜੋ ਵੀ ਹਿਸਾਬ ਕਿਤਾਬ ਸੀਗਾ ਕਿ ਕਿਹੜੇ ਪੌਂਡ 'ਚ ਕਿੰਨਾ ਬੱਚਾ ਪਊਗਾ, ਉਹ ਵੀ ਬਣਾ ਲਿਆ। ਤੇ ਅੱਗੇ ਤੋਂ ਤੁਹਾਨੂੰ ਅੱਗੇ ਦਿਖਾਉਂਦੇ ਆ। ਲਓ ਜੀ, ਝੀਂਗੇ ਦੀ ਗੱਡੀ ਆਪਣੇ ਪੌਂਡ ਤੇ ਪਹੁੰਚ ਗਈ ਤੇ ਹੁਣ ਇੱਥੇ ਜਿੰਨੇ ਲਾਹੁੰਦੇ ਆ ਓਨੇ ਲਾਹ ਕੇ ਤੇ ਇਹਨੂੰ ਅੱਗੇ ਲੈ ਜਾਵਾਂਗੇ। ਬਾਕੀ ਤੁਹਾਨੂੰ ਦਿਖਾਉਂਦੇ ਆ ਟਾਈਮ ਟਾਈਮ ਤੇ ਕੀ ਹਿਸਾਬ ਕਿਤਾਬ ਆ ਤੇ ਲਾਹੁੰਦੇ ਇਹਨੂੰ। ਲਓ ਜੀ, ਜਿੰਨੇ ਡੱਬੇ ਇੱਥੇ ਲਾਹੁਣੇ ਸੀ ਲਾਹ ਲਏ ਤੇ ਹੁਣ ਅੱਗੇ ਜਿੱਥੇ ਲਾਹੁਣੇ ਆ ਡੱਬੇ ਉੱਥੇ ਲੈ ਕੇ ਚੱਲਾਂਗੇ। ਲਓ ਜੀ, ਅਗਲੇ ਪੜਾਅ ਤੇ ਡੱਬੇ ਲਾਹਤੇ, ਹੁਣ ਲਾਸਟ ਵਾਲਾ ਪੜਾਅ ਰਹਿ ਗਿਆ, ਉੱਥੇ ਲਾਹੁਣੇ ਆ ਬਾਕਸ। ਲਓ ਜੀ, ਇੱਧਰ ਆਪਣਾ ਸਟਾਕਿੰਗ ਦਾ ਕੰਮ ਚੱਲੀ ਜਾਂਦਾ, ਆਕਸੀਜਨ ਲਾ ਕੇ ਸਟਾਕਿੰਗ ਕਰ ਰਹੇ ਆ ਮੁੰਡੇ, ਟੈਂਕੀਆਂ 'ਚ ਲੱਗੇ ਹੋਏ ਆ। ਮੈਂ ਆ। ਲਓ ਜੀ, ਆਕਸੀਜਨ ਲਾ ਕੇ ਸਟਾਕਿੰਗ ਕਰਨ ਲੱਗੇ ਹੋਏ ਆ।
ਕਰਦ ਕੁਰਦ ਰੱਖਣੀ ਭੈਣ ਦੇ ਪਲੇਟ ਨੂੰ ਵੱਧੀ ਰੱਖ ਦੇ।
ਆ ਲੈ ਬਾਈ, ਆ ਵੀ ਲੈ ਜਾਓ। ਲੈ ਵੀ ਫੜੀ ਕਰੋ। ਆ ਫੜਾ
ਇੱਕ ਡੱਬੇ 'ਚ ਛੇ ਲਿਫਾਫੇ ਆ ਤੇ ਇੱਕ ਲਿਫਾਫੇ 'ਚ 3150 ਬੱਚਾ ਜੀ। ਉਧਰ ਸਟਾਕਿੰਗ ਕਰਨ ਲੱਗਿਆ, ਇੱਧਰ ਜਿਹੜੇ ਲਿਫਾਫੇ ਖਾਲੀ ਹੋਈ ਜਾਂਦੇ ਆ ਉਹਨਾਂ ਨੂੰ ਇੱਧਰ ਕਰੀ ਜਾਂਦੇ ਆ। ਤੇ ਇੱਕ ਲਿਫਾਫਾ ਫੜਾਇਓ ਜੀ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਝੀਂਗਾ। ਆਹ ਦੇਖੋ।
ਉਹ ਫਿਰਦਾ ਝੀਂਗਾ,
ਆ ਪਲੇਟ ਲੈ ਲਓ ਮੇਰੇ ਕੋਲ ਨਾ ਵੱਜ
ਦੇਖ ਸਕਦੇ ਆ ਜੀ। ਤੇ ਇੱਕ ਪੈਕਟ 'ਚ
Navjeet
3150 ਬੱਚਾ ਬਸ
ਖੜ ਜਾ, ਮੈਂ ਇੱਧਰ ਖੜੋ ਕੜਛੀ ਲਿਆ।
ਲੈ ਬਈ।
ਕੜਛੀ ਲਿਆਓ, ਚੈੱਕ ਕਰ ਲੈਂਦੇ ਆਪਾਂ।
ਅੰਦਰ ਆਕਸੀਜਨ ਲਾ ਕੇ ਝੀਂਗਾ ਛੱਡਤਾ।
ਆਕਸੀਜਨ ਦੇ ਆ ਕੇ ਐਕਟਿਵ ਹੋਇਆ ਕਿ ਨਹੀਂ ਹੋਇਆ।
ਜਿੰਦਾ ਬਹੁਤ ਜ਼ਿਆਦਾ ਬਰੀਕ ਆ। ਤੇ ਉੱਪਰ ਪਾਣੀ ਪਾਉਣ ਵਾਲਾ ਪਾ ਕੇ ਪਾਣੀ ਉਹਦਾ ਸੂਟੇਬਲ ਕਰਦੇ ਆ ਤਾਂ ਜੋ ਉਹਨੂੰ ਕੋਈ ਦਿੱਕਤ ਨਾ ਆਵੇ ਤੇ ਪੌਂਡ ਸਰਵਾਈਵ ਕਰਨਾ ਸੌਖਾ ਹੋ ਜਾਏ। ਕਿਉਂ ਲੱਕੀ?
ਹਾਂ, ਸਹੀ ਗੱਲ।
ਲਓ ਜੀ, ਸੈਂਪਲਿੰਗ ਕਰਨ ਲੱਗੇ ਆ, ਚੈੱਕ ਕਰਦੇ ਆ ਝੀਂਗਾ ਕਿੰਨਾ ਕੁ ਐਕਟਿਵ ਆ।
ਉਧਰ ਲੈ ਜਾਓ, ਆ ਲੈ ਉਧਰ ਮਾਰ ਲਓ ਬੈਟਰੀਆਂ 'ਚ। ਮੈਂ ਹੋਰ ਦੇ ਦੇਣਾ ਬਾਅਦ ਠੀਕ।
ਬਹੁਤ ਆ। ਉਹ ਫਿਰਦਾ ਝੀਂਗਾ,
ਕਿੱਥੇ? ਇੱਧਰ ਦਿਖਾਈ।
ਉਹ ਫਿਰਦਾ।
ਆ ਲੈ ਜਾਓ ਬਾਈ, ਇਹ ਚ ਹੋਊਗਾ ਸਵਾਦ। ਆ ਲੈ ਜਾਓ।
ਆ ਜਾਓ ਫਿਰ।
ਉਹ ਨਹੀਂ, ਫਿਰ ਕੀ ਹੁੰਦਾ, ਇਹਨੂੰ ਕੁਛ ਨਹੀਂ ਹੁੰਦਾ।
ਇੰਨੇ ਕੁ ਤਾਂ ਲਿਫਾਫਿਆਂ 'ਚ ਜਾ ਵੜਦੇ ਆ। ਆਹ ਲਓ ਜੀ, ਜਿਹਨੇ ਜਿਹਨੇ ਦੇਖਣਾ।
ਉਧਰ ਲੈ ਜਾ, ਉਧਰ ਲੈ ਜਾ।
ਅੱਛਾ, ਹਾਂ, ਉਹ ਫਿਰਦੇ ਪੂਰੇ ਵਾਂਗ ਭੱਜੇ ਫਿਰਦੇ ਹੈਂ।
ਆ ਫਿਰਦੇ ਆ, ਇਹਨੂੰ ਕਹਿੰਦੇ ਝੀਂਗਾ ਮੱਛੀ।
ਅੱਛਾ, ਠੀਕ।
ਇਹ ਛੱਡ ਦੇ ਵਿੱਚ।
ਆਇਓ ਬਾਈ ਜਿਹਨੇ ਦੇਖਣੇ ਆ। ਲਓ ਜੀ, ਆ ਟੈਂਕ 'ਚ ਬੱਚਾ ਛੱਡਤਾ, ਆਕਸੀਜਨ ਸਿਲੰਡਰ ਚੱਲੀ ਜਾਂਦਾ ਤੇ ਉੱਪਰੋਂ ਪਾਉਣ ਵਾਲਾ ਪਾਣੀ ਪਾਤਾ। ਚੈੱਕ ਕਰ ਸਕਦੇ ਹੋ। ਆ ਇੰਡੀਗੋ ਦੀ ਫਲਾਈਟ ਤੇ ਆਏਗਾ ਇਹ। ਹਾਂ ਵੀ ਲੱਕੀ, ਕੀ ਕਹਿਣਾ ਚਾਹਤੇ ਹੋ?
ਬਸ ਵਧੀਆ ਭਾਜੀ, ਸਭ ਕੁਝ ਓਕੇ ਹੋ ਗਿਆ ਕੰਮ ਸਾਡਾ।
ਓਕੇ ਆ, ਛੱਡ ਦਈਏ ਹੁਣ ਇਹਨੂੰ ਕਿ ਕਿੰਨਾ ਟਾਈਮ ਰੱਖਣਾ ਇਹਦੇ ਵਿੱਚ?
ਬਸ 10 ਕੁ ਮਿੰਟ ਹੋਰ ਰੱਖ ਕੇ ਛੱਡ ਦੇਵਾਂਗੇ।
ਬੱਚਾ ਐਕਟਿਵ ਆ ਪੂਰਾ?
ਫੁੱਲ ਐਕਟਿਵ ਹੈ ਬਾਈ।
ਓਕੇ।
ਬਹੁਤ ਬਰੀਕ ਬੱਚਾ ਹੈ ਨਾ।
ਹਾਂਜੀ।
ਅੱਛਾ, ਨਹੀਂ ਬਾਈ, ਮੇਰੇ ਇੰਨਾ ਨੌਲੇਜ ਹੈ ਨਹੀਂਗਾ, ਮੈਂ ਪਤਾ ਕਰਕੇ ਦੱਸ ਦਿੰਦਾ ਜੇ ਲੱਗਿਆ ਪਤਾ ਤਾਂ। ਮੈਂ ਪੁੱਛ।